ਦੇਖ ਸਕਦੇ ਹੋ, ਕੱਲ ਵੀ ਅਸੀਂ ਆਏ ਸੀਗੇ, ਜੋ ਕਿ ਸਾਨੂੰ ਇੰਚਾਰਜ ਜੋ ਕਿ ਮਿਲੇ ਨਹੀਂ, ਉਹ ਛੁੱਟੀ ਤੇ ਸੀ, ਪਰ ਅੱਜ ਵੀ ਆਏ, ਜੋ ਕਿ ਅੱਜ ਵੀ ਉਹ ਛੁੱਟੀ ਤੇ ਨੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਅ, ਚੌਂਕੀ ਤੁਸੀਂ ਦੇਖ ਸਕਦੇ ਹੋ ਕੋਈ ਵੀ ਇਸ ਵੇਲੇ ਮੁਲਾਜ਼ਮ ਚੌਂਕੀ ਦੇ ਵਿੱਚ ਤਹਿਨਾਤ ਨਹੀਂ ਹੈ। ਇਲਜ਼ਾਮ ਲਗਾਏ ਗਏ ਸੀ ਕਿ ਇਸ ਚੌਂਕੀ ਦੇ ਵਿੱਚ ਅ, ਨਸ਼ਾ ਤਸਕਰਾਂ ਵੱਲੋਂ ਮਹੀਨਾ ਜਾਂਦਾ ਹੈ ਤੇ ਇੱਥੇ ਸੋ ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਦੇ ਵਿੱਚ ਇਸ ਵੇਲੇ ਇੰਚਾਰਜ ਮੌਜੂਦ ਨਹੀਂ। ਅਸੀਂ ਹੁਣ ਵੀ ਗੱਲਬਾਤ ਕਰਨ ਲਈ ਆਏ ਸੀ, ਪਰ ਅ, ਜੋ ਮੌਕੇ ਤੇ ਸਾਨੂੰ ਮੁਲਾਜ਼ਮ ਮਿਲੇ ਨੇ ਤੇ ਉਹਨਾਂ ਨੇ ਬੋਲਿਆ ਕਿ ਹ- ਇਸ ਵੇਲੇ ਜੋ ਕਿ ਇੰਚਾਰਜ ਮੌਜੂਦ ਨਹੀਂ ਹੈ। ਸੋ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਇਸ ਟਾਈਮ ਪਾਸੀ ਭਾਜੀ ਆਪਣੇ।
ਪਾਸੀ ਦਿਖ ਨਹੀਂ ਰਹੇ, ਕਿੱਥੇ ਹੈ?
ਉਹ ਬਾਹਰ ਨੇ।
ਬਾਹਰ ਨੇ? ਬਾਹਰ ਕੀ ਕਰਦੇ?
ਹਾਂ, ਡਿਊਟੀ ਅੰਦਰ ਲਾਈਟ ਨਹੀਂ ਆਈ।
ਡਿਊਟੀ ਤਾਂ ਅੰਦਰ ਹੋਣੀ ਚਾਹੀਦੀ।
ਉਹ ਵੀ ਗਏ ਵੇ ਆ, ਉਹ ਕਚਹਿਰੀ ਦੇ ਸਵੇਰ ਦੇ ਗਏ ਵੇ ਆ।
ਅੱਛਾ, ਉਹ ਕਚਹਿਰੀ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਸਾਰੇ ਆਪਣੇ ਆਪਣੇ ਕੰਮ ਕਾਜ ਦੇ ਵਿੱਚ ਅ, ਗਏ ਨੇ, ਪਰ ਇਸ ਵੇਲੇ ਚੌਂਕੀ ਖਾਲੀ ਹੈ। ਨਮਸਕਾਰ, ਮੈਂ ਨੈਨਾ ਸ਼ੇਗਲ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਪਹੁੰਚੇ ਹਾਂ ਆਤਮ ਪਾਰਕ ਚੌਂਕੀ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਾਂ ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਪੂਰੀ ਦੀ ਪੂਰੀ ਵੀਰਾਨ ਪਈ ਹੈ, ਖਾਲੀ ਚੌਂਕੀ, ਜਿੱਥੇ ਤੁਸੀਂ ਦੇਖ ਸਕਦੇ ਹੋ। ਕੱਲ ਵੀ ਅਸੀਂ ਆਏ ਸੀਗੇ, ਜੋ ਕਿ ਸਾਨੂੰ ਇੰਚਾਰਜ ਜੋ ਕਿ ਮਿਲੇ ਨਹੀਂ, ਉਹ ਛੁੱਟੀ ਤੇ ਸੀ, ਪਰ ਅੱਜ ਵੀ ਆਏ, ਜੋ ਕਿ ਅੱਜ ਵੀ ਉਹ ਛੁੱਟੀ ਤੇ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜੋ ਪਿਛਲੇ ਦਿਨੀ ਜੋ ਅਸੀਂ ਮਨੋਹਰ ਨਗਰ ਦੀ ਇੱਕ ਖਬਰ ਲਗਾਈ ਸੀਗੀ, ਚਿੱਟੇ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ ਖਬਰ ਲਗਾਈ ਸੀ, ਉਸ ਮੁੱਦੇ ਤੇ ਅਸੀਂ ਬਿਆਨ ਲੈਣਾ ਚਾਹੁੰਦੇ ਸੀਗੇ। ਅਸੀਂ ਦੋ ਦਿਨ ਹੋ ਗਏ ਗੇੜੇ ਮਾਰਦੇ ਨੂੰ, ਪਰ ਸਾਨੂੰ ਇੰਚਾਰਜ ਮਿਲੇ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਅ, ਚੌਂਕੀ ਤੁਸੀਂ ਦੇਖ ਸਕਦੇ ਹੋ ਕੋਈ ਵੀ ਇਸ ਵੇਲੇ ਮੁਲਾਜ਼ਮ ਚੌਂਕੀ ਦੇ ਵਿੱਚ ਤਹਿਨਾਤ ਨਹੀਂ ਹੈ, ਪੂਰੀ ਚੌਂਕੀ ਵੀਰਾਨ ਖਾਲੀ ਪਈ ਹੈ। ਤੁਸੀਂ ਦੇਖ ਸਕਦੇ ਹੋ ਉੱਪਰ ਤੋਂ ਲਾਈਟ ਵੀ ਨਹੀਂ ਚੌਂਕੀ ਤੇ। ਅਗਰ ਅ, ਕੋਈ ਕੇਸ ਆ ਜਾਂਦਾ ਤਾਂ ਕੌਣ ਨਿਪਟੇਗਾ? ਜੇ ਕੋਈ ਐਮਰਜੈਂਸੀ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਫਿਰ ਇਸ ਚੌਂਕੀ ਦਾ ਕੌਣ ਰਖਵਾਲਾ ਹੈ? ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜੋ ਕਿ ਮਹੱਲੇ ਵਾਲਿਆਂ ਵੱਲੋਂ ਵੀ ਇਲਜ਼ਾਮ ਲਗਾਏ ਗਏ ਸੀ ਕਿ ਇਸ ਚੌਂਕੀ ਦੇ ਵਿੱਚ ਅ, ਨਸ਼ਾ ਤਸਕਰਾਂ ਵੱਲੋਂ ਮਹੀਨਾ ਜਾਂਦਾ ਹੈ ਤੇ ਇੱਥੇ ਸੋ ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਦੇ ਵਿੱਚ ਇਸ ਵੇਲੇ ਇੰਚਾਰਜ ਮੌਜੂਦ ਨਹੀਂ। ਅਸੀਂ ਹੁਣ ਵੀ ਗੱਲਬਾਤ ਕਰਨ ਲਈ ਆਏ ਸੀ, ਪਰ ਅ, ਜੋ ਮੌਕੇ ਤੇ ਸਾਨੂੰ ਮੁਲਾਜ਼ਮ ਮਿਲੇ ਨੇ ਤੇ ਉਹਨਾਂ ਨੇ ਬੋਲਿਆ ਕਿ ਹ- ਇਸ ਵੇਲੇ ਜੋ ਕਿ ਇੰਚਾਰਜ ਮੌਜੂਦ ਨਹੀਂ ਹੈ। ਸੋ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਅ, ਜੋ ਇੱਥੇ ਮੁਲਾਜ਼ਮ ਸੀ, ਅ, ਅਸੀਂ ਦੇਖਦੇ ਹਾਂ ਕੌਣ ਹੈ ਇੱਥੇ ਇਸ ਵੇਲੇ। ਹਾਂਜੀ, ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਦਕਸ਼ ਹੈ ਜੀ।
ਅ, ਤੁਸੀਂ ਕੀ ਕਰਦੇ ਹੋ ਇੱਥੇ?
ਮੈਂ ਬਸ ਚਾਹ ਪਾਣੀ ਹੈ ਜੀ।
ਚਾਹ ਪਾਣੀ ਦਾ ਕੰਮ ਕਰਦੇ ਹੋ। ਇਸ ਵੇਲੇ ਚੌਂਕੀ ਦੇ ਵਿੱਚ ਕੌਣ ਕੌਣ ਮੌਜੂਦ ਨੇ?
ਇਸ ਟਾਈਮ ਪਾਸੀ ਭਾਜੀ ਆਪਣੇ।
ਪਾਸੀ ਦਿਖ ਨਹੀਂ ਰਹੇ, ਕਿੱਥੇ ਹੈ?
ਉਹ ਬਾਹਰ ਨੇ।
ਬਾਹਰ ਨੇ? ਬਾਹਰ ਕੀ ਕਰਦੇ?
ਹਾਂ, ਡਿਊਟੀ ਅੰਦਰ ਲਾਈਟ ਨਹੀਂ ਆਈ।
ਡਿਊਟੀ ਤਾਂ ਅੰਦਰ ਹੋਣੀ ਚਾਹੀਦੀ। ਲਾਈਟ ਕਿਉਂ ਨਹੀਂ ਆਈ?
ਲਾਈਟ ਸਵੇਰ ਦੀ ਨਹੀਂ ਆਈ ਜੀ, ਆਈ ਜਾ ਰਹੀਆਂ।
ਅੱਛਾ, ਲਾਈਟ ਕਰਕੇ ਮਤਲਬ ਕਿ ਜਿਹੜੇ ਮੁਲਾਜ਼ਮ ਨੇ ਇਸ ਵੇਲੇ ਨੱਠ ਗਏ ਨੇ, ਗਰਮੀ ਦੇ ਕਰਕੇ ਨੱਠ ਗਏ ਨੇ?
ਨਹੀਂ ਨਹੀਂ ਜੀ, ਗਰਮੀ ਦਾ ਨਹੀਂ।
ਗਰਮੀ ਦਾ ਹਰੇਕ ਮਹਿਕਮੇ ਦੇ ਵਿੱਚ, ਹਰੇਕ ਆਫਿਸ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ, ਲਾਈਟਾਂ ਚਲੀ ਜਾਂਦੀ, ਕੋਈ ਬਿਜਲੀ ਦੀ ਕੋਈ ਦਿੱਕਤ ਆਈ ਹੋਣੀ, ਪਰ ਫਿਰ ਇਹਦਾ ਮਤਲਬ ਨੱਠ ਜਾਣਾ ਥਾਣੇ ਤੋਂ?
ਹੂੰ ਇਹ ਉਹ ਹੈ ਨਹੀਂ, ਲਾਈਟ ਦਾ ਕੋਈ ਮਤਲਬ ਨਹੀਂ ਹੈ ਜਾਣ ਦਾ। ਵੈਸੇ ਕਿ ਕਿਹਨੇ ਨੱਠਣਾ, ਮੀਟਿੰਗ 'ਚ ਇੰਚਾਰਜ ਸਾਹਿਬ ਗਏ ਹੈ।
ਇੰਚਾਰਜ ਸਾਹਿਬ ਕਿੱਥੇ ਗਏ ਨੇ?
ਮੀਟਿੰਗ 'ਚ ਗਏ ਵੇ ਆ ਤਾਂ।
ਮੀਟਿੰਗ 'ਚ ਗਏ ਨੇ। ਹੋਰ ਹੋਰ ਦੂਸਰੇ ਅ, ਡਿਊਟੀ ਅਫਸਰ ਕੌਣ ਹੈ ਇਸ ਵੇਲੇ ਦੇ?
ਉਹ ਜਾਂ ਤੁਹਾ ਰਣਜੀਤ ਸਰ।
ਉਹ ਕਿੱਥੇ ਨੇ?
ਉਹ ਵੀ ਗਏ ਵੇ ਆ, ਉਹ ਕਚਹਿਰੀ ਦੇ ਸਵੇਰ ਦੇ ਗਏ ਵੇ ਆ।
ਅੱਛਾ, ਉਹ ਕਚਹਿਰੀ ਗਏ ਨੇ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਸਾਰੇ ਆਪਣੇ ਆਪਣੇ ਕੰਮ ਕਾਜ ਦੇ ਵਿੱਚ ਅ, ਗਏ ਨੇ, ਪਰ ਇਸ ਵੇਲੇ ਚੌਂਕੀ ਖਾਲੀ ਹੈ। ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜੋ ਕਿ ਸਾਡੇ ਮਹੱਲੇ ਵਾਲਿਆਂ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਚੌਂਕੀ ਵਾਲੇ ਹਫਤਾ ਲੈਂਦੇ ਨੇ ਸੀ, ਉਸ ਮੁੱਦੇ ਤੇ ਜੋ ਕਿ ਗੱਲਬਾਤ ਕਰਨ ਲਈ ਆਏ ਸੀ। ਅਸੀਂ ਕੱਲ ਵੀ ਆਏ ਸੀ, ਸੋ ਅਸੀਂ ਅੱਜ ਵੀ ਪਹੁੰਚੇ ਹਾਂ, ਬਟ ਇੱਥੇ ਸਾਨੂੰ ਕੋਈ ਵੀ ਮੁਲਾਜ਼ਮ ਮਿਲਿਆ ਨਹੀਂ, ਸੋ ਜਿਹਦੇ ਨਾਲ ਅਸੀਂ ਗੱਲਬਾਤ ਕਰ ਸਕੀਏ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਨਾ ਸ਼ੇਰਗਿੱਲ, Fastway ਸਵੇਰਾ ਤੋਂ। ਧੰਨਵਾਦ।